ਅੱਜ ਸੁਖਬੀਰ ਬਾਦਲ ਦੇ ਦਰਬਾਰ ਸਾਹਿਬ ਦੇ ਬਾਹਰ ਹੋਏ ਹਮਲੇ ਤੋਂ ਬਾਅਦ ਸ਼੍ਰੀ ਅਨੰਦਪੁਰ ਸਾਹਿਬ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਪੁਲਿਸ ਵੱਲੋਂ ਸੁਰੱਖਿਆ ਦੇ ਕੀਤੇ ਗਏ ਸਖਤ ਪ੍ਰਬੰਧ। ਜੀ ਹਾਂ, ਕੱਲ ਸੁਖਬੀਰ ਸਿੰਘ ਬਾਦਲ ਸਮੇਤ ਸਮੁੱਚੀ ਅਕਾਲੀ ਲੀਡਰਸ਼ਿਪ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਪੁੱਜ ਕੇ ਸੇਵਾ ਕਰਨਗੇ, ਜਿਸ ਨੂੰ ਲੈ ਕੇ ਅੱਜ ਏਡੀਜੀਪੀ ਅਮਨ ਕਾਨੂੰਨ ਐਸਪੀਐਸ ਪਰਮਾਰ ਤੇ ਜ਼ਿਲ੍ਹਾ ਰੂਪਨਗਰ ਦੇ ਐਸਐਸਪੀ ਗੁਰਮੀਤ ਸਿੰਘ ਖੁਰਾਨਾ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਪੁੱਜੇ ਤੇ ਉਹਨਾਂ ਨੇ ਪੂਰੀ ਸਥਿਤੀ ਦਾ ਜਾਇਜ਼ਾ ਲਿਆ ਅਤੇ ਉਹਨਾਂ ਕਿਹਾ ਕਿ ਅੱਜ ਦੇ ਹੋਏ ਘਟਨਾਕ੍ਰਮ ਤੋਂ ਬਾਅਦ ਸਮੁੱਚੇ ਪੰਜਾਬ ਵਿੱਚ ਸਿਕਿਉਰਿਟੀ ਵਧਾਈ ਗਈ ਹੈ ਤੇ ਅੱਜ ਜਿੱਥੇ ਉਹ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ ਹਨ, ਉੱਥੇ ਉਹਨਾਂ ਵੱਲੋਂ ਸਿਕਿਉਰਿਟੀ ਦਾ ਵੀ ਜਾਇਜ਼ਾ ਲਿਆ ਗਿਆ ਹੈ। ਉਹਨਾਂ ਕਿਹਾ ਕਿ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਬੜੀ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਨਾਲ ਹੀ ਸਿਕਿਉਰਿਟੀ ਵੱਲੋਂ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾਈ ਜਾਵੇਗੀ, ਜਿਸ ਸੰਬੰਧੀ ਸਿਕਿਉਰਿਟੀ ਨੂੰ ਵਧਾਇਆ ਗਿਆ ਹੈ। ਤੁਸੀਂ ਦੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਮੱਥਾ ਟੇਕਣਾ ਹੈ ਕਿ
ਮੱਥਾ ਤਾਂ ਇੰਟੀਗਰਲ ਹੀ ਹੈ, ਜਦੋਂ ਗੁਰੂ ਘਰ ਜਾਈਏ ਮੱਥਾ ਟੇਕੀਦਾ, ਤੇ ਦੂਸਰੀ ਗੱਲ ਹੈ ਤੇ ਸਿਕਿਉਰਿਟੀ ਸੈਟਅਪ ਨੂੰ ਚੈੱਕ ਕਰਨਾ ਹੁੰਦਾ, ਇਵੈਲੂਏਟ ਕਰਦੇ ਰਹੀਦਾ ਪੀਰੀਓਡਿਕਲੀ, ਤਾਂ ਕਿ ਰਿਲੀਜੀਅਸ ਥਾਵਾਂ ਦੀ ਸੈਂਕਟਿਟੀ ਤੇ ਸਿਕਿਉਰਿਟੀ ਬਣੀ ਰਹੇ।
ਇੱਕ ਮੰਦਭਾਗੀ ਘਟਨਾ ਅੱਜ ਦਰਬਾਰ ਸਾਹਿਬ ਵਿਖੇ ਵਾਪਰੀ ਹੈ, ਗੋਲੀ ਚਲਾਉਣ ਦੀ ਜਿਹੜੀ ਗੋਲੀ ਚਲਾਈ ਗਈ ਹੈ, ਸੁਖਬੀਰ ਸਿੰਘ ਬਾਦਲ ਉੱਥੇ ਸੇਵਾ ਦੇ ਉੱਪਰ ਮੌਜੂਦ ਸੀਗੇ, ਉਹਨੂੰ ਲੈ ਕੇ ਵੀ ਜਿਹੜਾ ਖਾਸ ਤੌਰ ਤੇ ਸਿਕਿਉਰਿਟੀ ਤੇ ਜਿਹੜੀ ਦੁਬਾਰਾ ਰੀਵੈਲੂਏਟ ਕੀਤੀ ਗਈ ਹੈ।
ਉਹ ਤਾਂ ਤੁਸੀਂ ਦੇਖਿਆ ਹੋਣਾ, ਉਹ ਕਮਿਸ਼ਨਰ ਸਾਹਿਬ ਨੇ ਬਰੀਫ ਕਰ ਦਿੱਤਾ ਮੀਡੀਆ ਨੂੰ ਕਿੱਦਾਂ ਹੋਇਆ, ਕੌਣ ਬੰਦਾ ਸੀ, ਤੇ ਮੇਰੇ ਖਿਆਲ ਉਹ ਘਟਨਾ ਤੇ ਟਲ ਗਈ ਹੈ। ਤੇ ਉਹਦੇ in the light of that incident ਤੇ ਸਾਰੇ ਪੰਜਾਬ ਦੇ ਵਿੱਚ ਹੀ ਨੈਚੁਰਲੀ ਉਹਦਾ ਇਫੈਕਟ ਪੈਂਦਾ ਹੈਗਾ, ਤੇ ਸਾਰੀ ਜਗ੍ਹਾ ਹੀ ਅਸੀਂ ਰੀਵਿਜ਼ਿਟ ਕਰਦੇ ਹਾਂ ਸਿਕਿਉਰਿਟੀ ਸੈਟਅਪ ਨੂੰ ਤੇ ਟਾਰਗੇਟ ਹਾਰਡਨਿੰਗ ਕਰਦੇ ਹਾਂ, ਤੇ ਉਹਦੇ ਕੰਟੀਨਿਊਸ਼ਨ ਦੇ ਵਿੱਚ ਹੀ ਸਾਰੇ ਅਫਸਰ ਸਾਰੀ ਜਗ੍ਹਾ ਦੇਖਦੇ ਨੇ, ਇਵੈਲੂਏਟ ਕਰਦੇ ਨੇ।
ਜਿਸ ਤਰ੍ਹਾਂ ਕਿਹਾ ਜਾਂਦਾ ਹੈ ਵੀ ਕੱਲ ਸੁਖਬੀਰ ਜੀ ਨੇ ਆਉਣਾ ਹੈ, ਉਹਦੇ ਉਸ ਪਰਪਸ ਨੂੰ ਵੀ ਸਿਕਿਉਰਿਟੀ ਟਾਈਟ ਕੀਤੀ ਗਈ।
ਇਹ ਸਾਰੀ ਜਗ੍ਹਾ ਹੀ ਕਰ ਰਹੇ ਆ ਤੇ ਤਖਤ ਸਾਹਿਬ ਨੂੰ ਵੀ ਤਾਂ ਨੈਚੁਰਲੀ ਦੇਖਣਾ ਹੀ ਪਏਗਾ।
ਸੰਗਤ ਨੂੰ ਤਾਂ ਨਹੀਂ ਕੋਈ ਦਿੱਕਤ ਆਈ, ਕਿਉਂਕਿ ਸੰਗਤ ਵੀ ਵੱਡੀ ਗਿਣਤੀ 'ਚ ਮੱਥਾ ਟੇਕਣ ਆਉਂਦੀ ਹੈ, ਕਿਸ ਤਰ੍ਹਾਂ?
ਨਹੀਂ ਨਹੀਂ, ਸੰਗਤ ਨੂੰ ਕਦੀ ਮੁਸ਼ਕਲ ਆਉਣ ਹੀ ਨਹੀਂ ਦਿੱਤੀ। ਤੁਸੀਂ ਦੇਖੋ ਇੱਥੇ 300 ਸਾਲਾ ਹੋ ਗਿਆ, ਬਾਕੀ ਕਿੰਨੇ ਰਿਲੀਜੀਅਸ ਇੰਸੀਡੈਂਟ ਹੁੰਦੇ ਨੇ, ਵੱਡੇ ਵੱਡੇ ਜਿਹੜੇ ਹੁੰਦੇ ਨੇ ਪ੍ਰੋਗਰਾਮਸ ਹੁੰਦੇ ਨੇ, ਉਹਦੇ 'ਚ ਪੰਜਾਬ ਪੁਲਿਸ ਹਮ ਹਮ ਆ ਕੇ ਪਾਰਟੀਸਪੇਟ ਕਰਦੀ ਹੈ। ਇੱਥੇ ਹਰ ਇੱਕ ਸਾਲ ਵੀ ਮੇਲਾ ਲੱਗਦਾ, ਬਹੁਤ ਜ਼ਿਆਦਾ ਦੂਰੋਂ ਦੂਸਰੇ ਕੰਟਰੀਜ਼ ਤੋਂ ਵੀ ਲੋਕ ਆਉਂਦੇ ਨੇ। ਹਰਿਮੰਦਰ ਸਾਹਿਬ ਤੇ ਰੋਜ਼ ਹੀ ਬਹੁਤ ਜ਼ਿਆਦਾ ਜਨਤਾ ਆਉਂਦੀ ਹੈ ਤੇ Punjab Police really contributes to that.
ਠੀਕ।
ਠੀਕ ਹੈ।